ਹੈਲੋ, ਮੈਂ ਯਾਰ ਆਪਣੀ ਜ਼ਿੰਦਗੀ ਦੇ ਵਿੱਚ ਨਾ ਇੱਕ ਸੀਕਰੇਟ ਲਾ ਲਓ ਯਾਰ, ਮੈਂ ਨਾ ਉਹ ਸ਼ੇਅਰ ਕਰਨਾ ਚਾਹੁੰਦਾ ਵੀ ਮੈਂ ਯੂਨੀਵਰਸ ਕਿੱਦਾਂ ਕੰਮ ਕਰਦਾ, ਵੀ ਮੈਨੂੰ ਯਾਰ ਖੁਦ ਨਹੀਂ ਪਤਾ ਹੈਗਾ ਹਨਾ, ਲਾਅ ਆਫ ਅਟਰੈਕਸ਼ਨ, ਯੂਨੀਵਰਸ ਕਿੱਦਾਂ ਕੰਮ ਕਰਦਾ। ਮੈਂ ਘਰੇ ਯਾਰ ਜਬਲੀ ਮਾਰਦਾ ਹੁੰਦਾ ਸੀਗਾ, ਮੈਂ ਯਾਰ ਇਹ ਕਰਨਾ, ਮੈਂ ਉਹ ਕਰਨਾ, ਮੈਂ ਤਰੱਕੀ ਕਰੂੰਗਾ, ਮੈਂ ਇਹ ਕਰ ਦੇਣਾ। ਤੇ ਜਿਹੜੀ ਨਾ ਲਾਈਫ ਦੇ ਵਿੱਚ ਤੁਸੀਂ ਸੋਚੋ ਜ਼ਰੂਰ ਵੀ ਮੈਂ ਇਹ ਕਰਨਾ, ਮੈਂ ਗੱਡੀ ਲੈਣੀ, ਮੈਂ ਉਹ ਕਰ ਦੂੰਗਾ। ਤੇ ਮੈਂ ਸੋਚਦਾ ਹੁੰਦਾ ਸੀ ਤੇ ਮੈਨੂੰ ਬਿਮਾਰੀ ਲੱਗ ਗਈ। ਬਿਮਾਰੀ ਲੱਗ ਕੇ ਮੈਂ ਉਡਾਰੀ ਮਾਰੀ, ਚੰਡੀਗੜ੍ਹ ਆ ਗਿਆ। ਮੈਂ ਉੱਥੇ ਹੀ ਬੈਠਾ ਅੱਜ ਸੈਕਟਰ 32 'ਚ, ਬੱਸ 'ਚ ਬੈਠਾ। ਦੇਖ ਲਓ ਭਾਈ, ਬੱਸ 'ਚ ਬੈਠਾ ਮੈਂ ਸੈਕਟਰ 32 'ਚ। ਇੱਧਰ ਮਾਰਕੀਟ ਸਾਰਾ ਆ ਹਨਾ, ਇੱਧਰ ਵੀ ਬੱਸ ਖੜੀ ਹੈ। ਮੈਂ 32 'ਚ ਹੀ ਹੁੰਦਾ ਤੇ 32 'ਚ ਹੀ ਆਇਆ ਸੀ ਮੈਂ, ਸਿੱਧਾ ਰੈਫਰ ਹੋਇਆ, 32 'ਚ ਆਇਆ, ਮੇਰਾ ਇਲਾਜ ਚੱਲਿਆ 3-4 ਸਾਲ। ਉਸ ਤੋਂ ਬਾਅਦ ਮੈਨੂੰ ਨੌਕਰੀ ਮਿਲੀ, ਉਹ ਵੀ 32 'ਚ ਨੌਕਰੀ ਮਿਲ ਗਈ, ਮੈਂ 32 'ਚ ਆ ਗਿਆ। ਨੌਕਰੀ ਕਰੀ ਮੈਂ 2-3 ਸਾਲ ਸਰਕਾਰੀ ਮਹਿਕਮੇ 'ਚ, ਸੁਪਨੇ ਲਏ, ਮੈਂ ਕਿਹਾ ਮੈਂ ਪੱਕਾ ਹੋ ਜਾਊਂਗਾ, ਐ ਹੋ ਜਾਊਂਗਾ। ਮੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ, ਕਿਉਂਕਿ ਨੌਕਰੀ ਨੂੰ ਜਿਹੜੇ ਮੈਂ ਡ੍ਰੀਮ ਦੇਖਦਾ ਯਾਰ, ਉਹ ਨੌਕਰੀ ਨਾਲ ਨਹੀਂ ਪੂਰੇ ਹੋਣੇ ਸੀ। ਯਾਰ ਯੂਨੀਵਰਸ ਕਹਿ ਰਹੇ, ਹੁਣ ਮੈਂ ਉਹ ਚੀਜ਼ਾਂ ਨੂੰ ਮੰਨਣ ਲੱਗ ਗਿਆ ਥੋੜਾ ਬਹੁਤ ਵੀ ਵਾਕਈ ਯਾਰ ਸੁਪਨੇ ਦੇਖਣੇ ਚਾਹੀਦੇ ਆ। ਫਿਰ ਮੈਂ ਸੋਚਿਆ, ਜਦੋਂ ਮੈਂ ਦੇਖਦਾ ਸੀ ਮੈਂ ਗੱਡੀ ਨਹੀਂ ਲੈ ਪਾ ਸਕਦਾ ਸਰਕਾਰੀ ਨੌਕਰੀ ਨਾਲ, ਛੋਟੀ ਮੋਟੀ ਗੱਡੀ ਲੈ ਹੋਣੀ ਸਰਕਾਰੀ ਨੌਕਰੀ ਨਾਲ, ਛੋਟੀ ਮੋਟੀ ਸੈਕਿੰਡ ਹੈਂਡ, ਨਵੀਂ ਵੀ ਨਹੀਂ ਲੈ ਸਕਦੇ ਮੇਰੇ ਹਿਸਾਬ ਨਾਲ, ਕਿਉਂਕਿ ਉਸ ਹਿਸਾਬ ਨਾਲ ਖਰਚੇ ਹੁੰਦੇ। ਪ੍ਰਾਈਵੇਟ ਹੈ, ਸਰਕਾਰੀ ਨੌਕਰੀ ਤਾਂ ਸੀਗੀ ਵੀ ਨਹੀਂ। ਰੁਲਦੇ ਫਿਰਦੇ, ਉਹਨਾਂ ਦੀ ਤਨਖਾਹ ਨਾਲੋਂ ਡਬਲ ਤਾਂ ਹੋਣ ਹੈ ਮੇਰੀ। ਮੈਂ ਯਾਰ ਹਨਾ, ਉਹ ਗੱਲਾਂ ਕਰਦੇ ਹੁੰਦੇ ਸੀ, ਨਾਲੇ ਦਾਰੂ ਪੀਂਦੇ ਹੁੰਦੇ ਸੀ, ਕਹਿ ਰਹੇ इससे ऊपर तो सैलरी नहीं है, सरकारी महकमे से ऊपर तो कुछ भी नहीं है, यहाँ पे बंदा ऐश करता है, घूमता है, फिरता है, ये करता है, वो करता है। ਮੈਂ ਕਿਹਾ ਅੱਛਾ ਜੀ, ਮੈਂ ਕਿਹਾ ਠੀਕ ਹੈ ਭਾਈ। ਤੇ ਡੀਸੀ ਰੇਟ ਤੁਸੀਂ ਅੱਜ ਸਨ 26 ਦਾ ਦੇਖ ਲਿਓ, ਸਵਿਆਤਰੀ ਅੱਜ ਤੇ ਸਨ 26 ਚੱਲਦਾ ਪਿਆ, ਤੇ ਅੱਜ ਦਾ ਡੀਸੀ ਰੇਟ ਅਗਰ ਦੇਖ ਲਓਗੇ ਤਾਂ ਪਤਾ ਨਹੀਂ ਮੈਨੂੰ। ਤੇ ਕਹਿਣ ਦਾ ਮਤਲਬ ਇਹ ਆ ਯਾਰ, ਜਿੰਨੀ ਵੀ ਤਨਖਾਹ ਉਹ ਤੋਂ ਡਬਲ ਹੈ ਮੇਰੀ। ਤੇ ਜੇ ਮੈਂ ਉੱਥੇ ਮੈਨੂੰ ਨਾ ਨੌਕਰੀ ਤੋਂ ਕੱਢਿਆ ਹੁੰਦਾ ਤੇ ਯਾਰ ਮੇਰੀ ਤਨਖਾਹ ਉਹੀ ਹੋਣੀ ਸੀਗੀ 20,000 ਰੁਪਈਆ। 20,000 ਕਈ ਵੇਲੇ ਮੈਂ ਹਫ਼ਤੇ ਦਾ ਵੀ ਕਮਾ ਲੈਂਦਾ ਯਾਰ। ਮੈਨੂੰ ਯਾਰ ਹਾਸੀ ਆਉਂਦੀ ਯਾਰ ਉਹਨਾਂ ਤੇ। ਤੇ ਨਾਲੇ ਗੁਲਾਮੀ ਆ, ਠੀਕ ਆ, ਮੈਂ ਬੈਠਾ, ਮੇਰਾ ਦਿਲ ਕਰਦਾ ਮੈਂ ਉੱਠ ਕੇ ਉੱਠ ਜਾਂਦਾ, ਨਹੀਂ ਦਿਲ ਕਰਦਾ ਮੈਂ ਸੁੱਤਾ ਰਹਿੰਦਾ।
ਤੇ ਯਾਰ ਯਾਨੀ ਕਿ ਜੇ ਤੁਹਾਡੇ ਨਾਲ ਕੁਝ ਹੋ ਰਿਹਾ ਨਾ ਤਾਂ ਬਹੁਤ ਯਾਰ ਮੈਂ ਕੀ ਕਹਾਂ ਯਾਰ, ਤੇ ਮੇਰੀ ਇਨਕਮ ਪਤਾ ਨਹੀਂ ਕਿੱਥੇ ਤੱਕ ਜਾਣੀ, ਮੈਨੂੰ ਖੁਦ ਨੂੰ ਨਹੀਂ ਪਤਾ ਹੈਗਾ। ਤੇ ਪਲੇਟਫਾਰਮ ਇਹੋ ਜਿਹੇ ਪਲੇਟਫਾਰਮ, ਆਨਲਾਈਨ ਵੀ ਕੰਮ ਕਰਦਾ, ਟ੍ਰੇਡਿੰਗ ਵੀ ਕਰ ਰਿਹਾ, YouTube ਵੀ ਕਰ ਰਿਹਾ, ਤੇ ਕਈ ਜਗ੍ਹਾ ਜਾਣੀ ਪੰਗੇ ਲਈ ਜਾਂਦਾ। ਤੇ ਕਹਿਣ ਦਾ ਮਤਲਬ ਯਾਰ ਮੈਂ ਹੈਰਾਨ ਆ ਬਾਈ ਵੀ ਤੁਸੀਂ ਜੇ ਤੁਸੀਂ ਕੋਈ ਗੱਲ ਹੋਈ ਆ ਤੁਹਾਡੀ ਜ਼ਿੰਦਗੀ ਦੇ ਵਿੱਚ, ਬਹੁਤ ਬੜਾ ਦੁਰਘਟਨਾ ਹੋ ਗਈ, ਤਾਂ ਉਹਦੇ ਪਿੱਛੇ ਬਹੁਤ ਬੜਾ ਰਾਜ਼ ਹੋ ਸਕਦਾ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਉਹਦੇ ਪਿੱਛੇ ਕੋਈ ਨਾ ਕੋਈ ਰਾਜ਼ ਆ ਬਹੁਤ ਬੜਾ। ਉਹ ਰਾਜ਼ ਤੁਹਾਨੂੰ ਐਂਡ ਤੇ ਜਾ ਕੇ ਖੁੱਲਣਾ ਵੀ ਯਾਰ ਇਹ ਤਾਂ ਚੰਗਾ ਹੋਇਆ ਸੀ ਜੋ ਵੀ ਹੋਇਆ, ਹਨਾ। ਮੈਂ ਬਿਮਾਰ ਹੋ ਕੇ ਆਇਆ, ਮੈਂ ਉੱਥੇ ਜੇ ਮੈਂ ਨਾ ਬਿਮਾਰ ਹੋਇਆ ਤਾਂ ਮੇਰੀ 15-17 ਹਜ਼ਾਰ ਤਨਖਾਹ ਹੋਣੀ ਸੀ। ਸਾਲੀ ਇੱਥੇ ਹਫ਼ਤੇ ਦੀ ਆ, ਬਿੱਲ ਪਾ ਦਿੰਦਾ, ਠੀਕ ਹੈ, ਕੰਮ ਕਰਦਾ, ਕੰਮ ਦੇ ਪੈਸੇ ਲੈਂਦਾ, ਕੋਈ ਠੱਗੀ ਨਹੀਂ, ਕੋਈ ਹੇਰਾ ਫੇਰੀ ਨਹੀਂ, ਕੰਪਨੀ ਆ। ਤੇ ਡਿਲੀਵਰੀ ਦਾ ਵੀ ਮੈਂ ਕੰਮ ਕਰਦਾ। ਤੇ ਮੈਂ ਅੱਜ ਵੀ ਹੁਣ ਵੀ ਚੱਲਿਆ ਸੀ, ਸ਼ਿਵਰਾਤਰੀ ਸੀਗੀ, ਮੈਂ ਕਿਹਾ ਯਾਰ ਜਾਵਾਂ ਨਾ ਜਾਵਾਂ ਸੋਚ ਰਿਹਾ ਸੀ ਮੈਂ। ਤਾਂ ਕਹਿਣ ਦਾ ਮਤਲਬ ਇਹ ਆ ਯਾਰ 20-25 ਹਜ਼ਾਰ ਲੈ ਰਹੇ ਆ, ਮੇਰੀ ਸਾਲੀ 50,000 ਦੇ ਕਰੀਬ ਕੋਈ ਕ੍ਰਾਸ ਕਰ ਰਿਹਾ ਮੈਂ 50,000। ਕਮਾਲ ਆ ਯਾਰ, ਫੁੱਦੂ ਲੋਕ ਸਾਲੇ, ਕਿਸੇ ਦੀ ਜੱਜਮੈਂਟ ਨਾ ਲਾਓ ਯਾਰ। ਉੱਥੇ ਜਦੋਂ ਮੈਨੂੰ ਨੌਕਰੀ ਤੋਂ ਕੱਢਿਆ ਸੀ, ਕਹਿੰਦੇ ਉਹ ਤਾਂ ਡਿਲੀਵਰੀ ਦਾ ਕੰਮ ਕਰਨ ਲੱਗ ਗਿਆ, ਐ ਕਰਦਾ ਯਾਰ। ਡਿਲੀਵਰੀ ਦਾ ਯਾਰ ਅੱਜ ਵੀ ਕਰਦੇ ਤੇ ਕਰਦੇ ਰਹਿਣਾ, ਹਨਾ। ਜੇ ਮੈਨੂੰ ਕੋਈ ਬੱਤੀ ਦੋ ਚਾਰ ਜਾਣਦੇ ਵੀ, ਇਹ ਜਾਣਦੇ ਆ ਆਕਾਸ਼ ਜ਼ੋਮੈਟੋ ਵਾਲਾ, ਕਿਉਂਕਿ ਮੈਂ ਇੱਥੇ ਰੁਕਦਾ ਹੁੰਦਾ, ਇੱਥੇ ਖੜਦਾ ਹੁੰਦਾ ਜਿੱਥੇ ਮੇਰੀ ਬਾਈਕ ਖੜੀ ਆ, ਉਹ ਖੜੀ ਆ ਨਾ ਬਾਈਕ ਬਲੂ ਕਲਰ ਦੀ। ਉਸ ਟਾਈਮ ਮੈਂ ਤਾਂ ਸਕੂਟਰ ਹੁੰਦਾ ਸੀ ਯਾਰ, ਤੇ ਸਕੂਟਰ ਤੇ ਮੈਂ ਕੰਮ ਕਰਦਾ ਹੁੰਦਾ ਸੀ। ਉੱਥੇ ਮੇਰੇ ਡਿਲੀਵਰੀ ਬੋਏ ਤੇ ਕਈ ਦੋਸਤ ਬਣੇ ਆ, ਬੜੇ ਲਿੱਚੜ ਹੁੰਦੇ ਵੀ ਡਿਲੀਵਰੀ ਬੋਏ, ਤੇ ਕਹਿਣਾ ਨਹੀਂ ਚਾਹੀਦਾ ਯਾਰ, ਪਰ ਇਹਨਾਂ ਨੂੰ ਪੈਸੇ ਦੇ ਦਿਓ, ਬਾਅਦ ਚ ਦੀ ਵਾਪਸ ਵੂਪਸ ਨਹੀਂ ਮੁੜਦੇ ਭਰਾਵਾ। ਤੇ ਕਹਿਣ ਦਾ ਮਤਲਬ ਆ ਤਰੱਕੀ ਕਰਦੇ ਰਹੋ। ਮੈਂ ਇੱਧਰ ਉੱਧਰ ਹੱਥ ਵੀ ਪਾ ਰਹੇ, ਸਟੇਸ਼ਨ ਤੇ ਵੀ ਕੰਮ ਕਰਿਆ ਮੈਂ, ਤੇ ਸਟੇਸ਼ਨ ਤੋਂ ਮੈਨੂੰ ਨੌਕਰੀ ਮਿਲੀ। ਉਸ ਤੋਂ ਬਾਅਦ ਮੈਂ ਡਿਲੀਵਰੀ ਦਾ ਵੀ ਕੰਮ ਕਰਿਆ, ਫੰਡ ਫੁੰਡ ਕਢਾ ਕੇ, ਧੱਕੇ ਖਾ ਕੇ ਯਾਰ ਮੈਂ ਬੜੀਆਂ ਮੁਸੀਬਤਾਂ ਦੇ ਨਾਲ ਮੈਂ ਆਪਣੀ ਉਹ ਲਈ ਜੂਪੀਟਰ ਸਕੂਟਰ ਲਿੱਤੀ, ਉੱਤੇ ਡਿਲੀਵਰੀ ਦਾ ਕੰਮ ਕਰਿਆ। ਤੇ ਕਹਿਣ ਦਾ ਮਤਲਬ ਹਾਰ ਨਹੀਂ ਮੰਨੀ ਹਲੇ ਤੱਕ, 50 ਨੂੰ ਟੱਚ ਕਰ ਰਿਹਾ ਮੈਂ ਹਲੇ, ਤੇ 50 ਕਰੋੜ ਨੂੰ ਟੱਚ ਕਰਨਾ ਮੈਂ, ਲੱਗਾ ਰਹਿਣਾ। ਤੇ ਮੇਰੇ ਕੋਲ ਪਲੇਟਫਾਰਮ ਇਹੋ ਇਹੋ ਜਿਹੇ ਯਾਰ, ਮੈਂ ਬਿਜ਼ੀ, ਮੈਨੂੰ ਕਰਜ਼ੇ ਨੇ ਨਹੀਂ 5 ਸਾਲ ਉੱਠਣ ਦਿੱਤਾ, ਮੈਂ ਕਰਜ਼ੇ 'ਚ ਹੀ ਦਬ ਗਿਆ 5 ਸਾਲ। 5 ਸਾਲ ਬਾਅਦ ਮੈਂ ਨਿਕਲਿਆ ਕਰਜ਼ੇ 'ਚੋਂ। ਤੇ ਠੀਕ ਹੈ ਯਾਰ, ਕਰਜ਼ੇ 'ਚ ਰਿਹਾ ਤੇ ਮੈਂ ਕਿਆ ਪਤਾ ਮੇਰੇ ਤੇ ਕਰਜ਼ਾ ਨਾ ਹੁੰਦਾ, ਮੈਂ ਕੰਪਨੀ ਨੂੰ ਠੋਕਰ ਮਾਰਦਾ, ਜਾ ਮੈਂ ਨਹੀਂ ਕਰਨੀ ਤੁਹਾਡੀ ਨੌਕਰੀ ਨੌਕਰੀ, 200 ਰੁਪਏ 'ਚ ਸਾਈਟਾਂ ਦੇਖੋ ਤੁਹਾਡੀਆਂ 200-300 ਰੁਪਏ ਵਿੱਚ, ਹਨਾ। ਤੇ ਕੰਮ ਅੰਬਰਾਂ ਨੂੰ ਛੂਹ ਗਿਆ ਤੇ ਮੇਰੀ ਔਕਾਤ ਤੋਂ ਬਾਹਰ ਚਲੀ ਗਈ ਇਨਕਮ। ਤੇ ਕੋਈ ਗੁਲਾਮੀ ਨਹੀਂ ਹੈਗੀ ਯਾਰ, ਟਾਈਮ ਪਾਸ ਮਨ ਮਰਜ਼ੀ ਨਾਲ ਜਾਂਦਾ ਮੈਂ, ਮਨ ਮਰਜ਼ੀ ਨਾਲ ਆਉਂਦਾ। ਕੁਛ ਡਿਲੀਵਰੀ ਦਾ ਕੰਮ ਵੀ ਕਰਦਾ, ਯਾਨੀ ਕਿ 40-50 ਦੇ ਕਰੀਬ ਮੈਂ ਕਰ ਲੈਂਦਾ ਯਾਰ, ਜੋ ਮਰਜ਼ੀ ਹੈ। ਤੇ ਜ਼ਿੰਦਗੀ ਦੇ ਵਿੱਚ ਇਹ ਤੁਹਾਡੇ ਨਾਲ ਜੋ ਹੋ ਰਿਹਾ, ਵਾਪਰ ਰਿਹਾ, ਤੇ ਉਹਦੇ ਪਿੱਛੇ ਕੋਈ ਰਾਜ਼ ਆ। ਯੂਨੀਵਰਸ ਤੁਹਾਡੇ ਲਈ ਕੁਛ ਨਾ ਕੁਛ ਸਰਕਲ ਚਲਾ ਰਿਹਾ, ਉਹਦੇ ਪਿੱਛੇ ਕੋਈ ਨਾ ਕੋਈ ਸਰਕਲ ਆ, ਰਾਜ਼ ਆ। ਉੱਦਾਂ ਤੁਸੀਂ ਨਹੀਂ ਕਰ ਸਕਦੇ। ਤੁਹਾਨੂੰ ਰਾਸਤੇ ਤੋਂ ਭਟਕਾਇਆ ਗਿਆ ਵੀ ਤੂੰ ਇੱਧਰ ਨਹੀਂ ਇੱਧਰ ਜਾਣਾ, ਉੱਧਰ ਤੇਰਾ ਨੁਕਸਾਨ ਜ਼ਿਆਦਾ ਹੋ ਸਕਦਾ, ਤੇਰੀ ਲਾਈਫ ਬਰਬਾਦ ਹੋ ਸਕਦੀ ਆ, ਤੂੰ ਉੱਥੋਂ ਨਿਕਲ। ਯੂਨੀਵਰਸ ਜੋ ਵੀ ਕਰਦਾ ਚੰਗਾ ਕਰਦਾ। ਕਈ ਨਹੀਂ, ਮੈਂ ਕਿਹਾ ਯਾਰ ਮੇਰੀ ਤਾਂ ਹੈਲਪ ਹੋ ਰਹੀ ਹੈ ਯਾਰ। ਜਦੋਂ ਮੈਨੂੰ ਨੌਕਰੀ ਤੋਂ ਕੱਢਿਆ, ਇੱਧਰ ਆਇਆ, ਮੇਰੀ ਹੌਲੀ ਹੌਲੀ ਇਨਕਮ ਡਬਲ ਹੋ ਗਈ। ਉੱਧਰ 25, ਇੱਧਰ ਮੈਨੂੰ 50 ਮਿਲਿਆ ਯਾਰ। ਮੈਂ ਕਿਹਾ ਯਾਰ ਇਹ ਕਿੱਦਾਂ ਯਾਰ? ਮੈਂ ਚੁੱਪ ਕਰਕੇ ਬੈਠਾ, ਉਹ ਨੌਕਰੀ ਕਰ ਰਹੇ ਆ। ਇੱਥੋਂ ਲੰਘਦੇ ਆ, ਰੋਡ ਆ, ਇੱਥੋਂ ਲੰਘਦੇ ਬੰਦੇ, ਇੱਥੋਂ ਲੰਘਦੇ ਬੰਦੇ ਦੇਖਦਾ ਮੈਂ ਉਹਨਾਂ ਨੂੰ 25-25 ਹਜ਼ਾਰ 'ਚ ਨੌਕਰੀ ਕਰ ਰਹੇ ਆ। ਯਾਰ ਮੈਂ ਕੁਛ ਕਰਦਾ ਹੀ ਨਹੀਂ, ਮੈਂ ਫੇਰ ਵੀ ਲੈ ਜਾਂਦਾ ਪੈਸੇ। ਪਰ ਜਦੋਂ ਮੈਨੂੰ ਕੰਮ ਆਉਂਦਾ ਫਿਰ ਮੈਂ ਦਿਨ ਰਾਤ ਵੀ ਨਹੀਂ ਦੇਖਦਾ, ਕੰਪਨੀ ਦੇ ਕੰਮ ਦੇ ਪੈਸੇ ਲੈ ਰਿਹਾ ਮੈਂ। ਯੂਨੀਵਰਸ ਜੋ ਵੀ ਕਰਦਾ ਚੰਗਾ ਕਰਦਾ, ਪਰ ਯਕੀਨ ਕਰਕੇ ਚੱਲੋ, ਮੇਰੇ ਨਾਲ ਤਾਂ ਜੋ ਹੋਇਆ ਯਾਰ ਅੱਛਾ ਹੋਇਆ। ਮੇਰੀ ਨੌਕਰੀ ਗਈ, ਠੀਕ ਹੋਇਆ, ਮੈਂ ਡਿਲੀਵਰੀ ਦਾ ਕੰਮ ਵੀ ਕਰਾਂ, ਬਟ ਮੈਂ ਹਾਰ ਵੀ ਨਹੀਂ ਮੰਨੀ। ਹੁਣ ਯੂਨੀਵਰਸ ਨੂੰ ਮੈਂ ਹੋਰ ਵਾਈਬ੍ਰੇਸ਼ਨ ਭੇਜਦਾ ਹੁੰਦਾ ਹੁਣ ਨਵੀਆਂ, ਉਹ ਦੇਖਦੇ ਆ ਹੁਣ ਅੱਗੇ ਕੀ ਕੀ ਹੁੰਦਾ। ਮੈਂ ਇਸ ਵੀਡੀਓ 'ਚ ਦੱਸੀ ਜਾਣਾ ਵੀ ਮੈਂ ਯੂਨੀਵਰਸ ਤੋਂ ਆਹ ਕੁਛ ਮੰਗਿਆ ਸੀ, ਮੈਂ ਉਹ ਮੰਗਿਆ ਸੀ। ਤੇ ਠੀਕ ਆ ਜੀ, ਅੱਜ ਦੀ ਵੀਡੀਓ ਥੋੜੀ ਲੰਬੀ ਹੋ ਗਈ, ਸੋ thank you. ਤੇ ਤੁਹਾਨੂੰ ਦੱਸਾਂ ਕਿ ਕਿੱਦਾਂ ਯੂਨੀਵਰਸ ਤੋਂ ਵਾਈਬ੍ਰੇਸ਼ਨ ਭੇਜਣੀ ਆ ਤੇ ਕਿੱਦਾਂ ਵਾਈਬ੍ਰੇਸ਼ਨ ਆਉਂਦੀ ਹੈ ਤੇ ਕਿੱਦਾਂ ਭੇਜਣੀ ਹੁੰਦੀ ਆ। ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ, ਫੋਲੋ ਜ਼ਰੂਰ ਕਰਿਓ। Thank you. ਅੱਜ ਦੀ ਵੀਡੀਓ ਇੱਥੇ ਤੱਕ।